ਆਓ ਜੀ, ਅੱਜ ਮੇਰੀ ਕਿਤਾਬ ਦੇ ਇਸ 8ਵੇਂ ਪੰਨੇ ਉੱਪਰ, ਜਿਹਦੇ ਉੱਪਰ ਸਤਨਾਮ ਦੀ ਜਿਹੜੇ ਨੇ ਅਰਥ ਦੱਸੇ ਗਏ ਨੇ, ਉਹਦੀ ਆਪਾਂ ਡਿਸਕਸ਼ਨ ਕਰਦੇ ਹਾਂ ਜੀ। ਇੱਕ ਗੱਲ ਯਾਦ ਕਰਾ ਦੇਵਾਂ ਜੀ ਕਿ ਗੁਰਬਾਣੀ ਵਿੱਚ ਹਰ ਇੱਕ ਸ਼ਬਦ ਦੇ ਅਨੇਕਾਂ ਅਰਥ ਨਿਕਲਦੇ ਨੇ, ਇਹ ਗੱਲ ਯਾਦ ਰੱਖਿਓ ਜੀ। ਤੇ ਇੱਥੇ ਜਿਹੜਾ ਸਤਨਾਮ ਹੈ ਜੀ, ਦੋ ਸ਼ਬਦ ਨੇ, ਇੱਕ ਸਤ ਤੇ ਦੂਜਾ ਨਾਮ, ਠੀਕ ਹੈ। ਇਹਨਾਂ ਨੂੰ ਜੋੜ ਕੇ ਜਿਹੜਾ ਹੈ ਉਹ ਸਤਨਾਮ ਬਣਿਆ ਹੈ ਜੀ। ਸਤ ਦਾ ਅਰਥ ਹੈ ਜੀ ਜਿਹੜਾ ਹਮੇਸ਼ਾ ਥਿਰ ਰਵੇ, ਤੱਤੇ ਨੂੰ ਸਿਹਾਰੀ ਆ ਗਈ, ਭਾਵ ਰਹਿੰਦਾ ਹੈ ਜੀ, ਕਿਸੇ ਦੇ ਵਿੱਚ ਹੋਣਾ। ਪਰਮਾਤਮਾ ਹੋਂਦ ਵਾਲਾ ਹੈ। ਸਤ ਦਾ ਮਤਲਬ ਹੋਂਦ ਵਾਲਾ, ਸੱਚ ਹੋ ਗਿਆ ਜਿਹੜਾ ਕਹਿੰਦੇ ਬਦਲਿਆ ਨਹੀਂ ਜਾ ਸਕਦਾ। ਇਹ ਉਹ ਸੱਚ ਨਹੀਂ ਜਿਹੜਾ ਸਾਨੂੰ ਲੱਗਦਾ ਕਿ ਸੱਚ ਹੈ, ਇਹ ਪਰਮਾਤਮਾ ਵਾਲਾ ਸੱਚ ਹੈ, ਇਹ ਥੋੜਾ ਹੋਰ ਸੱਚ ਹੈ ਜਿਹੜਾ ਕਦੇ ਬਦਲਿਆ ਨਹੀਂ ਜਾ ਸਕਦਾ। ਸੱਚ ਅਸਲੀ ਉਹ ਚੀਜ਼ ਹੁੰਦੀ ਹੈ ਜਿਹੜੀ ਕਦੇ ਬਦਲੀ ਨਾ ਜਾਵੇ। ਦੁਨੀਆ ਦੇ ਵਿੱਚ ਅੱਜ ਪ੍ਰੋਬਲਮ ਹੀ ਇਹ ਪੈਂਦੀ ਹੈ ਕਿ ਸਾਨੂੰ ਇਹ ਲੱਗਦਾ ਕਿ ਮੈਂ ਸੱਚ ਬੋਲਦਾ, ਦੂਸਰੇ ਬੰਦੇ ਨੂੰ ਇਹ ਲੱਗਦਾ ਕਿ ਉਹ ਸੱਚ ਬੋਲਦਾ, ਤੇ ਸਾਡੀਆਂ ਲੜਾਈਆਂ ਹੀ ਇਹ ਤੋਂ ਹੁੰਦੀਆਂ। ਇੱਕ ਗੱਲ ਮੈਨੂੰ ਮਹਾਰਾਜ ਨੇ ਸਮਝ ਪਾਈ ਹੈ ਕਿ ਕਈ ਵਾਰ ਉਹ ਬੰਦਾ ਆਪਣੇ ਨਜ਼ਰੀਏ ਤੋਂ ਸਹੀ ਹੁੰਦਾ, ਜੋ ਉਸਨੇ ਦੇਖਿਆ ਹੁੰਦਾ ਉਹ ਸਹੀ ਹੁੰਦਾ, ਉਸਨੇ ਸੁਣਿਆ ਹੁੰਦਾ ਸਹੀ ਹੁੰਦਾ, ਤੇ ਅਸੀਂ ਆਪਣੇ ਨਜ਼ਰੀਏ ਤੋਂ ਸਹੀ ਹੁੰਦੇ, ਗਲਤ ਕੋਈ ਨਹੀਂ ਹੁੰਦਾ। ਜੇ ਅਸੀਂ ਇਹ ਕਰ ਲਈਏ, ਆਪਣੇ ਆਪ ਨੂੰ ਉਸ ਦੀ ਥਾਂ ਤੇ ਰੱਖ ਕੇ ਦੇਖ ਲਈਏ, ਤੇ ਜਾਂ ਇਹ ਕਹਿ ਲਈਏ ਕਿ ਉਹ ਬੰਦਾ ਵੀ ਸੱਚਾ ਹੋ ਸਕਦਾ, ਮੈਂ ਵੀ ਸੱਚਾ ਹੋ ਸਕਦਾ, ਕੋਈ ਗੱਲ ਨਹੀਂ, ਛੱਡੋ ਪਰੇ, ਆਪਾਂ ਕਿਉਂ ਕਰਨਾ, ਵੱਧ ਤੋਂ ਵੱਧ ਕੀ ਹੈ, ਥੋੜਾ ਬਹੁਤਾ ਊਚ ਨੀਚ ਹੋ ਜਾਏਗੀ, ਮਾਫੀ ਮੰਗ ਲਓ, ਪਰਮਾਤਮਾ ਨੂੰ ਕਹਿ ਦੇਣਾ ਮਾਲਕਾ ਮਾਫ ਕਰ ਦੇ, ਤੂੰ ਜਾਣਨ ਵਾਲਾ ਹੈ। ਠੀਕ ਹੈ ਜੀ। ਇੱਥੇ ਦੁਨੀਆ 'ਚ ਕੋਈ ਏਡੀ ਵੱਡੀ ਗੱਲ ਨਹੀਂ ਹੈ, ਅਸੀਂ ਨਿੱਕੀ ਜਿਹੀ ਗੱਲ ਤੇ ਕਿ ਮੈਂ ਸੱਚ ਬੋਲਦਾ, ਤੂੰ ਸੱਚ ਬੋਲਦਾ, ਉਹ ਤੇ ਆਪਾਂ ਲੜਾਈ ਪਾ ਕੇ ਬਹਿ ਜਾਂਦੇ ਹਾਂ। ਪਰ ਇਹ ਉਹ ਸੱਚ ਨਹੀਂ ਹੈ। ਇਹ ਸੱਤ ਉਹ ਹੈ ਜਿਹੜਾ ਹਮੇਸ਼ਾ ਥਿਰ ਰਹਿੰਦਾ ਹੈ, ਜਿਹਨੇ ਕਦੇ ਬਦਲਣਾ ਨਹੀਂ ਹੈ। ਠੀਕ ਹੈ ਜੀ। ਉਹ ਹੋਂਦ ਵਾਲਾ ਹੈ, ਉਹ ਥਿਰ ਰਹਿਣ ਵਾਲਾ। ਨਾਮ ਹੈ ਜੀ ਨਾਂ, ਜਿਵੇਂ ਕਿਸੇ ਦੇ ਨਾਮ ਦੇ ਨਾਲ ਪੁਕਾਰਿਆ ਜਾਂਦਾ ਜਾਂ ਨਾਮਣਾ ਕਹਿ ਦਿੰਦੇ ਪਿਆਰ ਨਾਲ, ਠੀਕ ਹੈ। ਕਿਸੇ ਚੀਜ਼ ਨੂੰ ਜਾਂ ਕਿਸੇ ਮਨੁੱਖ ਨੂੰ ਸੰਬੋਧਿਤ ਕਰਨਾ ਜਿਹੜਾ ਉਹ ਨਾਮ ਹੁੰਦਾ ਜੀ, ਠੀਕ ਹੈ। ਦੁਨੀਆ ਵਿੱਚ ਜਿਹੜੇ ਜਦੋਂ ਕਿਸੇ ਨੂੰ ਨਾਮ ਜਾਂ ਸੰਬੋਧਿਤ ਕੀਤਾ ਜਾਂਦਾ, ਉਹ ਦੋ ਢੰਗ ਨਾਲ ਸੰਬੋਧਿਤ ਕੀਤਾ ਜਾਂਦਾ। ਇੱਕ ਤਾਂ ਹੁੰਦਾ ਉਹਦੇ ਨਾਮ ਤੋਂ, ਦੂਜਾ ਜੀ ਉਹਦੇ ਕੰਮ ਤੋਂ, ਠੀਕ ਹੈ। ਜਿਵੇਂ ਆਪਾਂ ਉਦਾਹਰਨ ਦਿੱਤੀ ਹੈ ਜੀ ਇੱਥੇ ਕਿ ਈਲਨ ਮਸਕ ਜਿਹਨੂੰ ਆਪਾਂ ਕਹਿੰਦੇ ਹਾਂ, ਠੀਕ ਹੈ, ਈਲਨ ਮਸਕ, ਈਲੋਨ ਮਸਕ ਕਹਿ ਦਿੰਦੇ ਹਾਂ, ਉਹ ਉਹਦਾ ਨਾਮ ਹੈ ਜੀ, ਉਹਦੀ ਹੋਂਦ ਹੈ। ਤੇ ਦੂਜਾ ਆਪਾਂ ਕਹਿੰਦੇ ਟੈਸਲਾ ਦਾ ਮਾਲਕ ਜਾਂ ਸਟਾਰਲਿੰਕ ਦਾ ਮਾਲਕ। ਟੈਸਲਾ ਸਾਰਿਆਂ ਨੂੰ ਸੁਣੀ ਹੈ ਜੀ। ਜਦੋਂ ਆਪਾਂ ਕਹਿੰਦੇ ਟੈਸਲੇ ਦਾ ਮਾਲਕ, ਉਹਦਾ ਕੰਮ ਉਹਦੀ ਹੋਂਦ ਬਣ ਗਿਆ, ਠੀਕ ਹੈ। ਆਪਾਂ ਨੂੰ ਪਤਾ ਲੱਗ ਜਾਣਾ ਵੀ ਆਪਾਂ ਈਲਨ ਮਸਕ ਦੀ ਗੱਲ ਕਰਦੇ ਹਾਂ, ਠੀਕ ਹੈ ਜੀ। ਉਵੇਂ ਹੀ ਪ੍ਰਭੂ ਪਰਮਾਤਮਾ ਦੇ ਬੇਅੰਤ ਨਾਮ ਨੇ ਜੀ, ਠੀਕ ਹੈ। ਹੁਣ ਪਹਿਲਾ ਤਾਂ ਸਵਾਲ ਆ ਜਾਂਦਾ ਕਿ ਤੁਸੀਂ ਹੁਣ ਪ੍ਰਭੂ ਪਰਮਾਤਮਾ ਨੂੰ ਕਿਹੜੇ ਨਾਮ ਨਾਲ ਪੁਕਾਰਦੇ ਹੋ? ਜਿਵੇਂ ਮੈਂ ਗੱਲ ਕਰਦਾ, ਮੈਂ ਕਈ ਵਾਰ ਆਪਣਾ, ਮੈਂ ਤਾਂ ਵੈਸੇ ਪ੍ਰਭੂ ਪਰਮਾਤਮਾ ਕਹਿੰਦਾ, ਕਈ ਰੱਬ ਕਹਿੰਦੇ ਆ, ਕੋਈ allah ਕਹਿੰਦਾ, ਕੋਈ ਕੁਛ ਕਹਿ ਦਿੰਦਾ, ਗੋਡ ਕਹਿ ਦਿੰਦਾ ਜੀ, ਠੀਕ ਹੈ। ਤੇ ਇਹ ਤਾਂ ਨਾਮ ਦੀ ਆ ਗਈ, ਜਿਵੇਂ ਇੱਕ ਤਾਂ ਨਾਮ ਵਾਲਾ ਨਾਮ ਆ ਗਿਆ, ਜਿਵੇਂ ਅਕਾਲ ਪੁਰਖ ਹੋ ਗਿਆ, waheguru ਹੋ ਗਿਆ, ਪ੍ਰਭੂ ਪਰਮਾਤਮਾ ਹੋ ਗਿਆ, ਰਾਮ ਹੋ ਗਿਆ ਜੀ, ਠੀਕ ਹੈ, ਇਹ ਨਾਮ ਹੋ ਗਏ। ਤੇ ਕੰਮ ਜਿਹੜੇ ਜਿਵੇਂ ਆਪਾਂ ਕਹਿ ਦਈਏ ਹੁਕਮੀ ਹੋ ਗਿਆ, ਬਖਸ਼ਣਹਾਰ ਹੋ ਗਿਆ, ਠਾਕੁਰ ਹੋ ਗਿਆ, ਬੀਠਲਾ ਹੋ ਗਿਆ, ਦਾਤਾਰ ਹੋ ਗਿਆ, ਮਾਲਕ ਹੋ ਗਿਆ, ਇਹ ਉਸਦੇ ਕੰਮ ਨੇ ਕਿ ਉਹ ਮਾਲਕ ਆ, ਉਹ ਬੀਠਲਾ ਹੈ, ਉਹ ਬਖਸ਼ਣਹਾਰ ਹੈ, ਠੀਕ ਹੈ, ਉਹ ਬਖਸ਼ਿਸ਼ਾਂ ਕਰਦਾ, ਉਹ ਦਾਤਾਰ ਹੈ। ਇਹ ਪ੍ਰਭੂ ਪਰਮਾਤਮਾ ਦੇ ਜਿਹੜੇ ਕੰਮ ਨੇ, ਇਹ ਉਸਦਾ ਹੋਂਦ ਬਣ ਗਏ, ਉਸਦੇ ਨਾਮ ਬਣ ਗਏ ਜੀ। ਇਹ ਹੈ ਸਤਨਾਮ ਦੀ ਜਿਹੜੇ ਅਰਥ ਨੇ। ਹੁਣ ਤੁਸੀਂ ਮੈਨੂੰ ਦੱਸੋ ਕਿ ਤੁਸੀਂ ਪਰਮਾਤਮਾ ਨੂੰ ਕਿਹੜੇ ਕਿਹੜੇ ਨਾਮ ਨਾਲ ਜਾਣਦੇ ਹੋ? Gurbani ਵਿੱਚ ਬੇਅੰਤ ਨਾਮ ਆਏ ਨੇ ਜੀ। ਬੀਠਲਾ, ਠਾਕੁਰ, ਸਾਈਂ, ਸਾਈਂ ਤੂੰ ਕਰਤਾ ਸਚਿਆਰ ਮੈਂਡਾ ਸਾਈਂ, ਬੜਾ ਪਿਆਰਾ ਜਿਹੜਾ ਸ਼ਬਦ ਹੈ, ਮੈਂ ਅੱਜ ਹੀ ਗੁਰਦੁਆਰੇ ਤੋਂ ਸੁਣ ਕੇ ਆਇਆ। ਮੈਨੂੰ ਲੱਗਦਾ ਭਾਈ ਮਨਪ੍ਰੀਤ Singh ਜੀ ਸਨ, ਮੈਂ ਤੁਹਾਨੂੰ ਫੇਰ ਦੱਸ ਦਾਂਗਾ, ਮੈਂ ਨਾਂ ਭੁੱਲ ਗਿਆ ਉਹਨਾਂ ਦਾ। ਇੰਨਾ ਕੁ ਪਿਆਰਾ ਕੀਰਤਨ ਕੀਤਾ ਉਹਨਾਂ ਨੇ ਅੱਜ, ਪੁੱਛੋ ਨਾ ਤੁਸੀਂ ਜੀ, ਬੜਾ ਵਧੀਆ। ਸਾਈਂ ਤੂੰ ਕਰਤਾ ਮਾੜੇ ਸਚਿਆਰ ਮੈਂਡਾ ਸਾਈਂ, ਬੜਾ ਪਿਆਰਾ ਸ਼ਬਦ ਗਾਇਆ ਉਹਨਾਂ ਨੇ। ਤੇ ਇਸ ਲਈ ਪਰਮਾਤਮਾ ਦੇ ਬੇਅੰਤ ਨਾਮ ਨੇ, ਪਰਮਾਤਮਾ ਦੇ ਆਪਾਂ ਬੇਪਰਵਾਹ ਜਿਹੜਾ ਨਾਮ ਆਏਗਾ, ਜਪੁ ਜੀ ਸਾਹਿਬ ਦੇ ਵਿੱਚ ਵੀ ਅਨੇਕਾਂ ਨਾਮ ਆ ਗਏ ਨੇ ਜੀ। ਤੇ ਇਹ ਸਨ 8ਵੇਂ ਪੇਜ ਦੇ ਉੱਪਰ ਇਸ ਕਿਤਾਬ ਦੇ ਉੱਪਰ ਸਤਨਾਮ ਦੇ ਅਰਥ ਜੀ। ਤੇ ਆਓ ਅੱਗੇ ਆਪਾਂ ਦੇਖਾਂਗੇ ਕਰਤਾ ਪੁਰਖ ਦੇ ਅਰਥ ਜੀ। Waheguru Ji Ka Khalsa, Waheguru Ji Ki Fateh ਜੀ।